ਤੁਹਾਡੇ ਕੋਠਿਆਂ ਤੇ ਲੱਗੇ ਜਿਹੜੇ ਬੌਕਰ ਦੇ ਨਿਸ਼ਾਨ ਹੈ, ਸੋਭਦੇ ਨਹੀਂ ਮਾਝੇ ਵਾਲਿਓ। ਇਹ ਬੌਕਰ ਵਾਲਿਆਂ ਨੇ ਤਾਂ ਪਹਿਲਾਂ ਵਾਲਿਆਂ ਨਾਲੋਂ ਵੀ ਜ਼ਿਆਦਾ ਪੰਜਾਬ ਨੂੰ ਤਬਾਹ ਕਰਤਾ। ਤੁਹਾਡੀਆਂ ਨਸਲਾਂ, ਤੁਹਾਡੀਆਂ ਜਵਾਨੀਆਂ ਇਹਨਾਂ ਨੇ ਚਿੱਟਿਆਂ ਨਾਲ ਖਤਮ ਕਰਤੀਆਂ। ਤੁਹਾਡੀਆਂ ਜ਼ਮੀਨਾਂ ਵੇਚ ਕੇ ਦਿੱਲੀ ਵਾਲੇ ਜਿਹੜੇ ਧਾੜਵੀ ਆ, ਉਹ ਇੱਥੋਂ ਸਾਰਾ ਲੁੱਟ ਕੇ ਪੰਜਾਬ ਨੂੰ ਆਪਣੇ ਘਰ ਭਰ ਰਹੇ ਆ। ਤੁਹਾਡੇ ਪਾਣੀਆਂ ਦੇ ਹੱਕ ਇਹਨਾਂ ਨੇ ਖੁਹਾ ਤੇ, ਤੁਹਾਡੀਆਂ ਯੂਨੀਵਰਸਿਟੀਆਂ ਖੁਹਾਤੀਆਂ। ਸੋ ਭਰਾਵੋ, ਇਹ ਗੱਲਾਂ ਮਾਝੇ ਵਾਲੇ ਤੁਸੀਂ ਹਮੇਸ਼ਾ ਹੀ ਜਰਨੈਲਾਂ ਦਾ ਗੜ੍ਹ ਰਿਹਾ, ਯੋਧਿਆਂ ਦਾ ਸੰਘਰਸ਼ ਦਾ ਗੜ੍ਹ ਰਿਹਾ ਮਾਝਾ। ਸਿਕੰਦਰ ਮਹਾਨ ਨੂੰ ਡੱਕਣ ਵਾਲੇ ਵੀ ਮਝੈਲ ਸੀਗੇ, ਰਾਜਾ ਪੋਰਸ ਵੀ ਮਾਝੇ ਤੋਂ ਹੋਇਆ। ਸੋ ਮਾਝੇ ਵਾਲਿਓ, ਇਹ ਗੱਲਾਂ ਚੰਗੀਆਂ ਨਹੀਂ। ਤੁਹਾਡੇ ਘਰਾਂ ਦੇ ਬੌਕਰ ਦਾ ਨਿਸ਼ਾਨ ਝੂਲਦਾ ਸੋਭਦਾ ਨਹੀਂ। ਤੁਹਾਡੇ ਘਰਾਂ ਤੇ ਆ ਬਾਦਲਾਂ ਦੀਆਂ ਤੱਕੜੀਆਂ ਜਿਹੜੀਆਂ ਚਿੱਟਾ ਤੋਲਦੀਆਂ ਰਹੀਆਂ ਨੇ, ਆ ਖੂਨੀ ਪੰਜੇ ਜਿਨ੍ਹਾਂ ਨੇ ਕੋਹ ਕੋਹ ਕੇ ਪੰਜਾਬ ਦੀ ਜਵਾਨੀ ਮਾਰੀ 80 ਤੋਂ ਲੈ ਕੇ 90 ਦੇ ਦਹਾਕੇ ਦੇ ਵਿੱਚ। ਸੋ ਇਸ ਕਰਕੇ ਤੁਹਾਨੂੰ ਅਪੀਲ ਕਰਦਾ ਹਾਂ ਅੱਜ ਤੁਹਾਡੇ ਤਰਨਤਾਰਨ ਦੇ ਹਲਕੇ ਦੇ ਵਿੱਚ ਕਿ ਪੰਜਾਬ ਦਰਦੀ, ਕੌਮ ਦਰਦੀ, ਪੰਥ ਦਰਦੀ, ਤੁਹਾਡੀਆਂ ਨਸਲਾਂ, ਤੁਹਾਡੀਆਂ ਫਸਲਾਂ, ਤੁਹਾਡੀ ਧਰਤੀ, ਬੋਲੀ, ਪਾਣੀ ਨੂੰ ਬਚਾਉਣਾ ਜੇ ਚਾਹੁੰਦੇ ਆ, ਜੇ ਚਾਹੁੰਦੇ ਆ ਕਿ ਜਿਹੜੀ ਧਰਤੀ ਦੀ ਖਾਤਰ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਵਾਰੇ ਆ, ਜਿਹੜੀ ਧਰਤੀ ਦੀ ਖਾਤਰ, ਜਿਹੜੀ ਸੱਭਿਅਤਾ ਦੀ ਖਾਤਰ, ਜਿਹੜੀ ਕੌਮ ਦੀ ਖਾਤਰ ਮਾਝੇ ਨੇ ਆਪਣਾ ਬਹੁਤ ਵੱਡਾ ਬਲੀਦਾਨ ਦਿੱਤਾ, ਆਪਣਾ ਖੂਨ ਡੋਲਿਆ, ਉਹ ਧਰਤੀ ਜਿਉਂਦੀ ਰਵੇ, ਸਾਡੀ ਕੌਮ ਜਿਉਂਦੀ ਰਵੇ, ਸਾਡੀਆਂ ਨਸਲਾਂ ਜਿਉਂਦੀਆਂ ਰਹਿਣ। ਤਾਂ ਤੁਹਾਨੂੰ ਬੇਨਤੀ ਕਰਦਾ ਆ, ਗਲਤੀ ਨਾ ਕਰ ਦਿਓ। ਇਹ ਸੈਮੀ ਫਾਈਨਲ ਹੈ, ਸੈਮੀ ਫਾਈਨਲ ਆ 2027 ਦੀਆਂ ਵੋਟਾਂ ਦਾ। ਇੱਥੋਂ ਤੈਅ ਹੋਣਾ ਕਿ 2027 ਦੀ ਜਿਹੜੀ ਸਰਕਾਰ ਆ, ਉਹ ਇਹਨਾਂ ਬੁੱਚੜਾਂ ਦੀ ਬਣੂਗੀ ਜਾਂ ਪੰਥ ਦਰਦੀ, ਪੰਜਾਬ ਦਰਦੀਆਂ ਦੀ ਬਣੂਗੀ। ਸੋ ਤੁਹਾਨੂੰ ਅੱਜ ਪਿੰਡ ਪਿੰਡ ਅਪੀਲ ਕਰਦਾ ਆ ਬਈ ਦੇਖੋ, ਖਤਾ ਨਾ ਖਾ ਜਿਓ, ਮੁੜ ਕੇ ਪਛਤਾਵੋਗੇ, ਰੋਵੋਗੇ, ਕਹਿ ਸੁਣਦੇ ਦੇ ਕੇ ਮੁੜ ਕੇ ਸਾਡੇ ਪੱਲੇ ਕੱਖ ਨਹੀਂ ਰਹਿਣਾ। ਸੋ ਇਸ ਕਰਕੇ ਤੁਹਾਨੂੰ ਬੇਨਤੀਆਂ ਕਰਨ ਆਏ ਆ ਕਿ ਆਲੇ ਵਾਲਿਓ, ਇਕੱਠੇ ਹੋ ਕੇ ਆ ਜਿਹੜਾ ਤੁਸੀਂ ਇੱਕ ਮਸ਼ਕਰਾ ਮੁੱਖ ਮੰਤਰੀ ਬਣਾਇਆ ਪੰਜਾਬ ਦਾ, ਜਿਹੜਾ ਰੋਜ਼ ਇੱਥੇ ਆ ਕੇ ਤਮਾਸ਼ੇ ਕਰਦਾ, ਤੁਹਾਨੂੰ ਕਹਿ ਰਿਹਾ ਕਿ ਮੈਂ 58,000 ਨੌਕਰੀਆਂ ਦੇ ਦਿੱਤੀਆਂ। ਸੋ ਭਰਾਵੋ, ਇਹ 58,000 ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਜਿਹਦੀ ਖਾਤਰ ਅਸੀਂ ਲਗਾਤਾਰ ਇਹ ਗੱਲ ਕਰ ਰਹੇ ਹਾਂ, ਲੜਾਈ ਲੜ ਰਹੇ ਹਾਂ ਕਿ ਪੰਜਾਬ ਦੇ ਡੋਮਿਸਾਈਲ ਨੂੰ, ਪੰਜਾਬ ਦੇ ਪੰਜਾਬੀ ਨੂੰ ਨੌਕਰੀਆਂ ਮਿਲਣ, ਇਹਨਾਂ ਨੇ 60% ਨੌਕਰੀਆਂ ਬਾਹਰਲੇ ਸੂਬੇ ਦੇ ਬੰਦਿਆਂ ਨੂੰ ਦਿੱਤੀਆਂ ਹੋਈਆਂ ਨੇ। ਸੋ ਇਸ ਕਰਕੇ ਪੰਜਾਬ ਪੰਜਾਬੀਆਂ ਦਾ ਨਹੀਂ ਰਹਿਣਾ ਜੇ ਅੱਜ ਵੀ ਨਾ ਅਸੀਂ ਜਾਗੇ।
ਸੋ ਤੁਹਾਨੂੰ ਅਪੀਲ ਕਰਨ ਆਏ ਆ ਕਿ ਦੇਖਿਓ ਕਦੇ ਖਤਾ ਨਾ ਖਾ ਜਿਓ, ਗਲਤੀ ਨਾ ਕਰ ਜਿਓ। ਆਉਣ ਵਾਲੀ 11 ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਹੈ, 14ਵੇਂ ਨੰਬਰ ਤੇ ਨਿਸ਼ਾਨ ਹੈ। ਸੋ ਬਾਲਟੀ ਦੇ ਮੋਹਰਾਂ ਲਾ ਕੇ ਇੱਥੋਂ ਤੁਸੀਂ ਇਹ ਸੁਨੇਹਾ ਪੂਰੇ ਪੰਜਾਬ ਨੂੰ, ਪੂਰੇ ਪੰਜਾਬੀਆਂ ਨੂੰ ਦੇ ਦਿਓ ਵੀ ਲਓ ਵੀ ਮਾਝੇ ਵਾਲਿਆਂ ਨੇ ਤਾਂ ਜਿਹੜੀ ਭਾਜੀ ਇਹਨਾਂ ਨੇ ਪਾਈ, ਸਾਡੇ ਨੌਜਵਾਨ ਚੱਕ ਕੇ ਜੇਲ੍ਹਾਂ 'ਚ ਸੁੱਟੇ ਆ, NSA ਲਾ ਕੇ ਡਿਬਰੂਗੜ੍ਹ ਭੇਜੇ ਹੋਏ ਆ, ਬੰਦ ਕੀਤੇ ਹੋਏ ਆ। ਸਾਡੀ ਜਵਾਨੀ ਨੂੰ ਝੂਠੇ ਮੁਕਾਬਲੇ ਗੈਂਗਸਟਰ ਕਹਿ ਕੇ ਗੋਲੀਆਂ ਮਾਰ ਕੇ ਮਾਰ ਰਹੇ ਆ, ਸਾਡੀ ਜਵਾਨੀ ਨੂੰ ਟੀਕੇ ਲਾ ਕੇ ਮਾਰਿਆ ਜਾ ਰਿਹਾ। ਉਹਦੀ ਭਾਜੀ ਅੱਜ ਮਾਝੇ ਵਾਲਿਓ, tarntaran ਵਾਲਿਓ ਤੁਸੀਂ ਮੋੜਤੀ ਹੈ। ਇਹ ਸੁਨੇਹਾ ਇੱਥੋਂ ਪੂਰੇ ਪੰਜਾਬ ਨੂੰ, ਪੰਜਾਬੀਆਂ ਨੂੰ, ਪੂਰੀ ਦੁਨੀਆ 'ਚ ਬੈਠੇ ਲੋਕਾਂ ਨੂੰ ਜਾਣਾ ਚਾਹੀਦਾ ਹੈ ਕਿ ਮਾਝਾ ਜਦੋਂ ਆਪਣੀ ਆਈ ਤੇ ਆਉਂਦਾ ਤੇ ਮਾਝਾ ਫਿਰ ਸਿਰਾ ਕਰਕੇ ਦਿਖਾਉਂਦਾ, ਮੈਦਾਨ ਫਤਿਹ ਕਰਕੇ ਦਿਖਾਉਂਦਾ। ਤਕੜੇ ਹੋ, ਤਿਆਰ ਰਹੋ, ਬਾਲਟੀ ਆ ਨਿਸ਼ਾਨ। ਸੋ ਇਸ ਕਰਕੇ ਧੜੇਬਾਜ਼ੀਆਂ ਤੋਂ, ਸਿਆਸਤਾਂ ਤੋਂ, ਪਾਰਟੀਆਂ ਦੇ ਉੱਪਰ ਉੱਠ ਕੇ ਅੱਜ ਤੁਹਾਡਾ ਪੰਜਾਬ ਦਾਅ ਤੇ ਲੱਗਿਆ, ਤੁਹਾਡੀ ਕੌਮ ਦੀ ਹੋਂਦ ਦਾਅ ਤੇ ਲੱਗੀ ਹੈ। ਜੇ ਬਚਾਉਣਾ ਚਾਹੁੰਦੇ ਆ ਤਾਂ ਮੇਰਾ ਵੀਰ ਛੱਡ ਦਿਓ, ਬਹੁਤ ਸਮਾਂ ਹੋ ਗਿਆ ਬਾਦਲਾਂ ਵੱਲ ਦੇਖਦਿਆਂ ਨੂੰ। ਵਾਹਿਗੁਰੂ ਜੀ ਕੀ ਫਤਿਹ। ਬੀਜੇਪੀ ਵੱਲ ਦੇਖਦੇ ਆ, ਕਾਂਗਰਸ ਵੱਲ ਦੇਖਦੇ ਆ, ਫੋਟੋ ਵੀ ਤੁਸੀਂ ਦੇਖ ਹੀ ਲਈ। ਸੋ ਇਸ ਕਰਕੇ ਅਪੀਲ ਕਰਨ ਆਏ ਆ, 11 ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਯਾਦ ਰੱਖਿਓ। ਸੋ ਗੂੰਜ ਉਹ ਦਿੱਲੀ ਤੱਕ ਪੈਣੀ ਚਾਹੀਦੀ ਹੈ। ਇੱਥੋਂ ਪਤਾ ਲੱਗਣਾ ਚਾਹੀਦਾ ਵੀ ਮਾਝੇ ਵਾਲੇ ਬਈ ਕਾਇਮ ਆ। ਪਹਿਲਾਂ ਵੀ ਤੁਸੀਂ ਹਮੇਸ਼ਾ ਜਦੋਂ ਵੀ ਕੋਈ ਭੀੜ ਬਣੀ ਹੈ ਤਾਂ ਤੁਸੀਂ ਰੱਖ ਦਿਖਾਈ ਹੈ। ਸੋ ਆਓ 11 ਤਰੀਕ ਨੂੰ ਚੋਣ ਨਿਸ਼ਾਨ ਬਾਲਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।